ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ ਪੰਜਾਬੀ ਲਾਜ਼ਮੀ ਦਾ ਆਪਾਂ ਫਸਟ ਜਿਹੜਾ ਕਿ ਟੌਪਿਕ ਲੈ ਕੇ ਆਏ ਹਾਂ ਪੰਜਾਬ ਬੁੱਕ ਦੇ ਵਿੱਚੋਂ, ਠੀਕ ਹੈ। ਪੰਜਾਬ ਬੁੱਕ ਦੇ ਵਿੱਚੋਂ ਮੇਰੇ ਪਿੰਡ ਦੇ ਇਸ਼ਟ, ਮੇਰੇ ਪਿੰਡ ਦੇ ਇਸ਼ਟ, ਇਸ ਦੇ ਵਿੱਚੋਂ ਆਪਾਂ ਕਰਾਂਗੇ ਸਟੂਡੈਂਟਸ ਤੁਹਾਡਾ ਜਿਹੜੇ ਕਿ ਕੁਐਸਚਨ ਵਿਸ਼ਾ ਵਸਤੂ ਦੱਸ ਕੇ ਸਾਰ ਲਿਖਣਾ, ਠੀਕ ਹੈ। ਹਾਂਜੀ, ਵਿਸ਼ਾ ਵਸਤੂ ਦੱਸ ਕੇ ਸਾਰ ਲਿਖਣਾ ਇਹ ਆਪਾਂ ਕਰਾਂਗੇ ਤੇ ਆਪਾਂ ਕੱਲ੍ਹ ਜਿਹੜੇ ਕਿ ਇੰਗਲਿਸ਼ ਦੀ ਵੀਡੀਓ ਅਪਲੋਡ ਕਰਾਂਗੇ, ਇੰਗਲਿਸ਼ ਕੰਪਲਸਰੀ, ਠੀਕ ਹੈ, ਫਸਟ ਪੁਆਇੰਟ ਦੇ ਨਾਲ। ਹਾਂਜੀ, ਮੇਰੇ ਪਿੰਡ ਦੇ ਇਸ਼ਟ। ਤੇ ਸਟੂਡੈਂਟ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਟੂਡੈਂਟਸ ਨੂੰ ਵੱਧ ਤੋਂ ਵੱਧ ਚੈਨਲ ਦੇ ਨਾਲ ਜੋੜੋ, ਕਿਉਂਕਿ ਇਸ ਚੈਨਲ 'ਤੇ ਆਪਾਂ ਤੁਹਾਡੇ ਹਰ ਇੱਕ ਐਗਜ਼ਾਮ ਦੀ ਬੈਸਟ ਤਿਆਰੀ ਕਰਵਾਉਂਦੇ ਹਾਂ। ਸੋ ਫਸਟ ਈਅਰ ਦੇ ਸਮੈਸਟਰ ਸਟੂਡੈਂਟਸ ਵਾਲੇ, ਠੀਕ ਆ, ਸਮੈਸਟਰ ਫਸਟ ਵਾਲੇ, semester third and semester fifth ਦੇ ਹੁਣ ਜਿਹੜੇ ਕਿ ਐਗਜ਼ਾਮ ਹੋਣਗੇ, ਇਹਨਾਂ ਸਟੂਡੈਂਟਸ ਨੂੰ ਆਪਣੇ ਨਾਲ ਜੋੜੋ ਤਾਂ ਕਿ ਤਾਂ ਕਿ ਆਪਾਂ ਜਿਹੜੇ ਕਿ ਤੁਹਾਡੀ ਤਿਆਰੀ ਕਰਵਾ ਸਕੀਏ। ਜਿੰਨਾ ਤੁਸੀਂ ਵੀਡੀਓਜ਼ ਨੂੰ ਸ਼ੇਅਰ ਕਰੋਗੇ, ਮੈਨੂੰ ਵੀ ਉਨੀ ਜ਼ਿਆਦਾ ਮੋਟੀਵੇਸ਼ਨ ਮਿਲਦੀ ਹੈ ਕਿ ਮੈਂ ਵੀ ਤੁਹਾਡੇ ਲਈ ਬੈਸਟ ਤੋਂ ਬੈਸਟ ਮਟੀਰੀਅਲ ਜਿਹੜੇ ਕਿ ਪ੍ਰੋਵਾਈਡ ਕਰਵਾਵਾਂ, ਤੁਹਾਨੂੰ ਈਜ਼ੀ ਵਰਡਿੰਗ ਦੇ ਵਿੱਚ ਕਰਵਾਵਾਂ। ਹਾਂਜੀ, ਮੇਰੇ ਪਿੰਡ ਦੇ ਇਸ਼ਟ ਨਿਬੰਧ ਗਿਆਨੀ ਗੁਰਦਿੱਤ ਸਿੰਘ ਦੀ ਰਚਨਾ। ਤੇ ਇਸ ਨਿਬੰਧ ਦਾ ਵਿਸ਼ਾ ਕੀ ਹੈ ਵੀ ਸਾਡੇ ਪੰਜਾਬ ਦੇ ਜਿਹੜੇ ਪਿੰਡਾਂ ਦੇ ਵਿੱਚ ਲੋਕ ਨੇ, ਠੀਕ ਆ, ਉਹਨਾਂ ਦੇ ਆਪਣੇ ਇਸ਼ਟਾਂ, ਇਸ਼ਟ ਭਾਵ ਕਿ ਜਿਨ੍ਹਾਂ ਨੂੰ ਉਹ ਮੰਨਦੇ ਨੇ, ਠੀਕ ਹੈ, ਅੰਧ ਵਿਸ਼ਵਾਸਾਂ ਤੇ ਵਹਿਮਾਂ ਭਰਮਾਂ ਨੂੰ ਇਸ ਟੌਪਿਕ ਦੇ ਵਿੱਚ ਪੇਸ਼ ਕਰਨਾ, ਠੀਕ ਹੈ। ਲੇਖਕ ਨੇ ਇਸ ਦੇ ਵਿੱਚ ਭਾਵੇਂ ਕੇਵਲ ਆਪਣੇ ਪਿੰਡ ਨੂੰ ਹੀ ਸੈਂਟਰ ਬਣਾ ਕੇ ਉੱਥੋਂ ਦੇ ਲੋਕਾਂ ਦੇ ਇਸ਼ਟ, ਅੰਧ ਵਿਸ਼ਵਾਸ, ਵਹਿਮਾਂ ਭਰਮਾਂ ਤੇ ਉਹਨਾਂ ਦੀ ਕੀ ਕੀ ਮਾਨਤਾਵਾਂ ਨੇ ਉਹਨਾਂ ਨੂੰ ਪੇਸ਼ ਕਰਿਆ, ਬਟ ਫਿਰ ਵੀ ਇਹ ਸਾਰੇ ਪੰਜਾਬ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਲੋਕਾਂ ਦੀ ਆਪਾਂ ਨੂੰ ਤਸਵੀਰ ਦਿਖਾਈ ਦੇ ਜਾਂਦੀ ਹੈ, ਕਿਉਂਕਿ ਹਰ ਕੋਈ ਲੋਕ ਜਿਹੜੇ ਮਰਜ਼ੀ ਏਰੀਏ ਦੇ ਵਿੱਚ ਰਹਿ ਰਿਹਾ, ਚਾਹੇ ਮਾਝੇ 'ਚ ਰਹਿ ਰਿਹਾ, ਚਾਹੇ ਦੁਆਬੇ 'ਚ ਰਹਿ ਰਿਹਾ, ਠੀਕ ਹੈ, ਚਾਹੇ ਮਾਲਵੇ 'ਚ ਰਹਿ ਰਿਹਾ, ਉਹਨਾਂ ਦੇ ਆਪਣੇ ਆਪਣੇ ਵਿਸ਼ਵਾਸ ਨੇ, ਆਪਣੇ ਆਪਣੇ ਮਾ ਮਾਨਤਾਵਾਂ ਨੇ, ਆਪਣੇ ਆਪਣੇ ਵਹਿਮ ਭਰਮ ਨੇ ਅਤੇ ਆਪਣੇ ਆਪਣੇ ਇਸ਼ਟਾਂ ਨੂੰ ਉਹ ਪੂਜਦੇ ਨੇ। ਅਤੇ ਸਮੁੱਚੇ ਪੰਜਾਬ ਦੇ ਪਿੰਡਾਂ ਦੇ ਵਿੱਚ ਧਾਰਮਿਕ ਭੇਦਭਾਵ ਨਹੀਂ ਹੈਗਾ, ਠੀਕ ਹੈ। ਸਮੁੱਚੇ ਪੰਜਾਬ ਦੇ ਪਿੰਡਾਂ ਵਿੱਚ ਹਰ ਗੋਤ ਦੇ ਵੱਡੇ ਵਡੇਰਿਆਂ ਦੀਆਂ ਸਮਾਧਾਂ ਅਤੇ ਮੱਟੀਆਂ ਬਣੀਆਂ ਹੋਈਆਂ ਨੇ, ਜਿਨ੍ਹਾਂ ਨੂੰ ਆਪਣੇ ਇਸ਼ਟ ਜਿਹੜੇ ਕਿ ਤੌਰ 'ਤੇ ਮੰਨਦੇ ਨੇ, ਇਸ਼ਟ ਦੇ ਤੌਰ 'ਤੇ। ਹਰ ਗਲੀ ਵਿੱਚ ਲੱਗੇ ਖੂਹ ਨੂੰ ਇੱਕ ਕਾਹਦਾ ਅਵਤਾਰ ਮੰਨਿਆ ਜਾਂਦਾ? ਖਵਾਜੇ ਦਾ ਅਵਤਾਰ ਮੰਨਿਆ ਜਾਂਦਾ। ਮਤਲਬ ਕਿ ਹਰ ਇੱਕ ਗਲੀ ਦੇ ਵਿੱਚ ਜਿਹੜਾ ਖੂਹ ਹੈ, ਅੱਜ ਕੱਲ੍ਹ ਤਾਂ ਖੂਹ ਵੈਸੇ ਹੈ ਨਹੀਂ, ਹੈ ਨਾ, ਪਹਿਲਾਂ ਹੁੰਦੇ ਸੀ, ਉਹਨੂੰ ਕਿਹਦਾ ਅਵਤਾਰ ਮੰਨਿਆ ਜਾਂਦਾ ਸੀ? ਖਵਾਜੇ ਦਾ। ਅਤੇ ਹਰ ਮੁਹੱਲੇ ਦੇ ਵਿੱਚ ਖੜ੍ਹਾ ਪਿੱਪਲ ਦਾ ਰੁੱਖ ਕਿਹਦਾ ਅਵਤਾਰ ਮੰਨਿਆ ਜਾਂਦਾ ਸੀ? ਬ੍ਰਹਮਾ ਦਾ। ਵੀ ਪਿੱਪਲ ਨੂੰ ਬ੍ਰਹਮਾ ਦਾ ਅਵਤਾਰ ਮੰਨਿਆ ਜਾਂਦਾ ਸੀ ਅਤੇ ਗਊ ਨੂੰ ਦੇਵੀ ਸਮਝਦੇ ਸੀ। ਇਹਨਾਂ ਸਭ ਦੀ ਜਿਹੜੀ ਕਿ ਪੂਜਾ ਕਰਦੇ ਸੀ। ਹਰ ਪਿੰਡ ਵਿੱਚ ਮਾਤਾ ਰਾਣੀ ਦੀਆਂ ਮੱਟੀਆਂ ਦੀ ਮੰਗਲਵਾਰ ਦੇ ਦਿਨ ਪੂਜਾ ਕੀਤੀ ਜਾਂਦੀ ਸੀ।
ਇਹ ਤਾਂ ਹੁਣ ਵੀ ਹੁੰਦੀਆਂ ਨੇ, ਹੈ ਨਾ। ਮੰਗਲਵਾਰ ਨੂੰ ਜਿਹੜੇ ਕਿ ਮੱਥਾ ਟੇਕ ਕੇ ਆਉਂਦੇ ਨੇ ਮਾਰਨਿੰਗ ਟਾਈਮ, ਇੱਕ ਦਿਨ ਪਹਿਲਾਂ ਗੁਲਗੁਲੇ ਪਕਾ ਕੇ ਰੱਖਦੇ ਨੇ, ਹੈ ਨਾ। ਉਹਨੂੰ ਬਹਿੜੀਏ ਦਾ ਮੇਲਾ ਵੀ ਕਹਿੰਦੇ ਨੇ, ਮਤਲਬ ਕਿ ਇੱਕ ਦਿਨ ਪਹਿਲਾਂ ਪਕਾਏ ਹੋਏ ਗੁਲਗੁਲਿਆਂ ਦਾ ਸਵੇਰ ਟਾਈਮ ਮੱਥਾ ਟੇਕਿਆ ਜਾਂਦਾ ਮੰਗਲਵਾਰ ਨੂੰ, ਚੇਤਰ ਮਹੀਨੇ ਦੇ ਵਿੱਚ, ਚੇਤਰ ਮਹੀਨੇ ਦੇ ਪਹਿਲੇ ਮੰਗਲਵਾਰ ਨੂੰ। ਹਰ ਪਿੰਡ ਦੇ ਵਿੱਚ ਇਹ ਮੱਥਾ ਟੇਕਦੇ ਨੇ ਤਕਰੀਬਨ। ਅਤੇ ਜਿੰਨਾ ਚਿਰ ਮੱਝ ਗਾਂ ਦੇ ਦੁੱਧ ਨਾਲ ਮੱਟੀ ਨੂੰ ਇਸ਼ਨਾਨ ਨਾ ਕਰਾ ਲਿਆ ਜਾਵੇ, ਓਨਾ ਚਿਰ ਰਿੜਕਣਾ ਨਹੀਂ ਪਾਇਆ ਜਾਂਦਾ, ਮਤਲਬ ਕਿ ਦੁੱਧ ਨੂੰ ਓਨਾ ਚਿਰ ਜਿਹੜੇ ਕਿ ਰਿੜਕਣ ਨਹੀਂ ਨਹੀਂ ਲਾਇਆ ਜਾਂਦਾ ਸੀ। ਅਤੇ ਅੱਜ ਤੋਂ ਪੰਜਾਹ ਕੁ ਸਾਲ ਪਹਿਲਾਂ ਜਦੋਂ ਕਿਸੇ ਦੇ ਕੋਈ ਫੋੜਾ ਜਾਂ ਫਿੰਸੀ ਨਿਕਲਦੀ ਸੀ ਤਾਂ ਧੱਕੇ ਨਾਲ ਉਸਨੂੰ ਕੀ ਕਹਿੰਦੇ ਸੀ ਕਿ ਮਾਤਾ ਨਿਕਲ ਗਈ, ਠੀਕ ਹੈ। ਮਾਤਾ ਨਿਕਲੀ ਬਣਾ ਕੇ ਪਿੰਡ ਦੀਆਂ ਬੁੱਢੀਆਂ ਦੁਆਰਾ ਉਹਦੀ ਕਿਸਮ ਦੱਸੀ ਜਾਂਦੀ ਸੀ, ਮਤਲਬ ਕਿ ਫਿਰ ਉਹ ਉਹਦੀ ਕਿਸਮ ਦੱਸਦੇ ਸੀ ਕਿ ਇਹ ਮਾਤਾ ਦੀ ਇਹ ਕਿਸਮ ਆ। ਦੇਖੋ, ਇਹਦੇ ਵਿੱਚ ਪੂਰੀ ਡਿਟੇਲ 'ਚ ਦੱਸਿਆ ਹੋਇਆ ਆਪਾਂ ਨੂੰ। ਹਾਂਜੀ, ਬੁੱਢੀਆਂ ਇਕੱਠੀਆਂ ਹੋ ਕੇ ਮਾਤਾ ਰਾਣੀ ਦੀਆਂ ਕਿਸਮਾਂ ਦੱਸ ਕੇ ਆਪਣਾ ਆਪਣਾ ਜੋਹਰ ਦਿਖਾਉਂਦੀਆਂ ਸੀ ਅਤੇ ਇੱਕ ਦੂਜੀ ਉੱਪਰ ਫਿਰ ਆਪਣੀ ਆਪਣੀ ਅਕਲ ਦਾ ਰੋਹਬ ਵੀ ਪਾਉਂਦੇ ਸੀ ਵੀ ਹਾਂ, ਇਹਨੂੰ ਜ਼ਿਆਦਾ ਅਕਲ ਹੈ, ਇਹਨੂੰ ਜ਼ਿਆਦਾ ਅਕਲ ਹੈ। ਅਤੇ ਕੋਈ ਉਹਨੂੰ ਕੀ ਕਹਿੰਦਾ ਸੀ, ਜਿਹੜੀ ਮਾਤਾ ਨਿਕਲਦੀ ਸੀ ਉਹਨੂੰ ਬਿਓ ਮਾਤਾ ਕਹਿੰਦਾ ਸੀ, ਕੋਈ ਦਾਣੇਦਾਰ ਮਾਤਾ ਕਹਿੰਦਾ ਸੀ, ਕੋਈ ਜਲ ਮਾਤਾ ਕਹਿੰਦਾ ਸੀ, ਕੋਈ ਫੁੱਲ ਮਾਤਾ ਕਹਿੰਦਾ ਸੀ, ਕੋਈ ਵੱਡੀ ਮਾਤਾ, ਕੋਈ ਛੋਟੀ ਮਾਤਾ ਅਤੇ ਕੋਈ ਪਾਣੀ ਝਾਰਾ ਜਾਂ ਖਸਰਾ, ਇਹ ਦੱਸ ਕੇ ਉਹਨਾਂ ਨੂੰ ਮਾਤਾ ਨਿਕਲੀ ਦਾ ਜਿਹੜੇ ਕਿ ਯਕੀਨ ਕਰਾ ਦਿੰਦੇ ਸੀ। ਫਿਰ ਮਰੀਜ਼ ਨੂੰ ਅੰਦਰਲੇ ਹਨੇਰੇ ਕਮਰੇ ਦੇ ਵਿੱਚ ਹੀ ਰੱਖਿਆ ਜਾਂਦਾ ਸੀ, ਉਹਨੂੰ ਰੌਸ਼ਨੀ ਦੇ ਵਿੱਚ ਨਹੀਂ ਲਿਆਇਆ ਜਾਂਦਾ ਸੀ, ਮਤਲਬ ਕਿ ਉਹ ਕਮਰੇ ਦੇ ਵਿੱਚ ਰੱਖਿਆ ਜਾਂਦਾ ਸੀ ਜਿੱਥੇ ਬਿਲਕੁਲ ਰੌਸ਼ਨੀ ਨਹੀਂ ਜਾਂਦੀ ਸੀ। ਅਤੇ ਆਖੇ ਇਸ ਤਰ੍ਹਾਂ ਨਾ ਕੀਤਾ ਜਾਵੇ ਤਾਂ ਮਾਤਾ ਰਾਣੀ ਨੂੰ ਲਚਕੋਰ ਮਾਰ ਜਾਵੇਗੀ, ਵੀ ਜੇ ਉਹਨੂੰ ਜਿਹੜੇ ਕਿ ਹਨੇਰੇ ਦੇ ਵਿੱਚ ਨਾ ਰੱਖਿਆ ਜਾਵੇ, ਜੇ ਚਾਨਣ ਦੇ ਵਿੱਚ ਰੱਖਿਆ ਜਾਊਗਾ ਤਾਂ ਜਿਹੜੀ ਉਹਦੇ ਮਾਤਾ ਨਿਕਲੀ ਹੋਈ ਉਹਨੂੰ ਲਚਕੋਰ ਪੈ ਜੂਗੀ, ਠੀਕ ਹੈ, ਚਲਕੋਰ ਪੈ ਜੂਗੀ। ਫਿਰ ਜੇ ਕਿਧਰੇ ਮੀਂਹ ਪੈਣ ਲੱਗ ਪਵੇ ਤਾਂ ਮਰੀਜ਼ ਨੂੰ ਫਿਰ ਬਿਜਲੀ ਦੀ ਗਰਜਨ ਤੋਂ ਵੀ ਬਚਾਉਣ ਲਈ ਘਰ ਦੇ ਵਿੱਚ ਪੀਪੇ 'ਤੇ ਭਾਂਡੇ ਖੜਕਾ ਕੇ, ਚੱਕੀ ਆਦਿ ਪੀਹ ਕੇ ਖਾ ਖੜਕਾ ਕਰਿਆ ਜਾਂਦਾ ਸੀ, ਤਾਂ ਕਿ ਜਿਹੜੀ ਕਿ ਬਿਜਲੀ ਜਿਹੜੀ ਕੜਕ ਰਹੀ ਆ ਉਹਦੀ ਆਵਾਜ਼ ਮਰੀਜ਼ 'ਤੇ ਨਾ ਪਵੇ, ਠੀਕ ਹੈ, ਮਤਲਬ ਕਿ ਜਿਹੜੀ ਮਾਤਾ ਉਹਦੇ ਨਿਕਲੀ ਹੋਈ ਉਹ ਨਾ ਕਰੋਪ ਜੇ। ਇਸ ਤਰ੍ਹਾਂ ਮਾਤਾ ਰਾਣੀ ਨੂੰ ਹਰ ਤਰ੍ਹਾਂ ਖੁਸ਼ ਰੱਖਿਆ ਜਾਂਦਾ ਸੀ। ਅਤੇ ਜੇਕਰ ਮਰੀਜ਼ ਬਚ ਜਾਵੇ ਤਾਂ ਜਿਸ ਬੁੱਢੀ ਨੇ ਮਾਤਾ ਦੀ ਕਿਸਮ ਦੱਸੀ ਹੋਵੇ ਉਹਦਾ ਬਹੁਤ ਆਦਰ ਕੀਤਾ ਜਾਂਦਾ ਸੀ। ਜੇ ਮਰੀਜ਼ ਮਰ ਜਾਂਦਾ ਸੀ ਤਾਂ ਬੁੱਢੀਆਂ ਕਹਿੰਦੀਆਂ ਸੀ ਕਿ ਇਹ ਬੁੱਢੀ ਦਾ ਕਸੂਰ ਆ ਜਿਹਨੇ ਮਾਤਾ ਦੀ ਗਲਤ ਕਿਸਮ ਦੱਸਤੀ। ਅਤੇ ਮਾਤਾ ਦੇ ਮਰੀਜ਼ ਦਾ ਦਵਾ ਦਾਰੂ ਕਰਨਾ ਬਿਲਕੁਲ ਬੁਰਾ ਸਮਝਦੇ ਸੀ। ਦਵਾ ਦਾਰੂ ਮਤਲਬ ਕਿ ਉਹਨੂੰ ਦਵਾਈ ਨਹੀਂ ਦਵਾਈ ਜਾਂਦੀ ਸੀ, ਵੀ ਜਿਸ ਮਰੀਜ਼ ਨੂੰ ਮਾਤਾ ਨਿਕਲ ਜਾਂਦੀ ਸੀ ਉਹਨੂੰ ਕੋਈ ਵੀ ਦਵਾਈ ਨਹੀਂ ਦਵਾਉਂਦੇ ਸੀ। ਇੱਥੋਂ ਤੱਕ ਕਿ ਜੇਕਰ ਕਿਸੇ ਨੂੰ ਮਾਮੂਲੀ ਤਾਪ ਵੀ ਚੜ੍ਹ ਜਾਂਦਾ ਸੀ ਤਾਂ ਵੀ ਇਹ ਕਹਿ ਕੇ ਇਲਾਜ ਕਰ ਕਰਨ ਤੋਂ ਰੋਕ ਲਿਆ ਜਾਂਦਾ ਸੀ ਕਿ ਇਹ ਤਾਂ ਅੱਜ ਭਲਕ ਮਾਤਾ ਰਾਣੀ ਦਾ ਖੋਤੜਾ ਬਣਨ ਵਾਲਾ, ਮਤਲਬ ਕਿ ਇਹਦੇ ਵੀ ਇਹ ਮਾਤਾ ਇਹਨੂੰ ਨਹੀਂ ਦਵਾਈ ਦਵਾਉਣੀ। ਇਸੇ ਤਰ੍ਹਾਂ ਮਾਤਾ ਦਾ ਮਰੀਜ਼ ਭਾਵੇਂ ਲੇਰਾ ਮਾਰ ਰਿਹਾ ਹੋਵੇ, ਮਤਲਬ ਕਿ ਭਾਵੇਂ ਉਹ ਪੂਰਾ ਦੁਖੀ ਹੁੰਦਾ ਸੀ, ਪਰ ਘਰ ਵਾਲੇ ਇਹੋ ਕਹਿੰਦੇ ਹੁੰਦੇ ਸੀ ਕਿ ਵਿਚਾਰੀ ਨੇ ਪੰਗ ਦੀ ਨਹੀਂ ਲਾਈ, ਠੀਕ ਹੈ, ਹੱਸਦੀ ਖੇਡਦੀ ਆਈ ਹੈ ਅਤੇ ਹੱਸਦੀ ਖੇਡਦੀ ਜਾ ਰਹੀ ਹੈ। ਅਤੇ ਮਾਤਾ ਦੇ ਮੁੜ ਜਾਣ 'ਤੇ ਫਿਰ ਜਦੋਂ ਮਤਲਬ ਕਿ ਠੀਕ ਹੋ ਜਾਂਦਾ ਸੀ ਮਰੀਜ਼, ਤਾਂ ਮਿੱਠੇ ਗੁਲਗੁਲੇ ਪਕਾ ਕੇ ਮਾਤਾ ਰਾਣੀ ਦਾ ਥਾਣ ਦਿੱਤਾ ਜਾਂਦਾ ਸੀ, ਮਤਲਬ ਕਿ ਮਿੱਠੇ ਗੁਲਗੁਲੇ ਪਕਾ ਕੇ ਮੱਥਾ ਟੇਕਿਆ ਜਾਂਦਾ ਸੀ। ਅਤੇ ਗੁਲਗੁਲੇ ਪਕਾਉਂਦੇ ਸਮੇਂ ਕਿਸੇ ਜੇਠੇ ਧੀ ਪੁੱਤਰ ਨੂੰ ਨੇੜੇ ਨਹੀਂ ਆਉਣ ਦਿੰਦੇ ਸੀ, ਕਿਉਂਕਿ ਐਂ ਹੁੰਦਾ ਸੀ ਵੀ ਉਨਾ ਹੀ ਜਿਹੜੇ ਕਿ ਤੇਲ ਵੱਧ ਸੜਦਾ, ਐਵੇਂ ਵੀ ਕਹਿ ਦਿੰਦੇ ਨੇ। ਅਤੇ ਅਤੇ ਕਿਸੇ ਅਣਭੋਲ ਬੱਚੇ ਨੂੰ ਕੋਲ ਖੜ੍ਹਾ ਕੀਤਾ ਜਾਂਦਾ ਸੀ। ਜਿੰਨਾ ਚਿਰ ਮਾਤਾ ਨਿਕਲਣ ਵਾਲੇ ਨੂੰ ਜੀ ਨੂੰ ਨਾਲ ਲੈ ਕੇ ਮਾਤਾ ਰਾਣੀ ਦੀ ਮੱਟੀ 'ਤੇ ਗੁਲਗੁਲੇ ਚੜ੍ਹਾ ਕੇ ਗਧੇ ਨੂੰ ਭੋਗ ਨਹੀਂ ਲਵਾਇਆ ਜਾਂਦਾ ਸੀ, ਉਨਾ ਚਿਰ ਘਰ ਦਾ ਕੋਈ ਵੀ ਇਹ ਗੁਲਗੁਲੇ ਜਿਹੜੇ ਪਕਾਉਂਦੇ ਸੀ ਉਹਨਾਂ ਨੂੰ ਖਾਂਦਾ ਨਹੀਂ ਸੀ, ਮਤਲਬ ਕਿ ਜੂਠੇ ਨਹੀਂ ਸੀ ਕਰਦਾ। ਅਤੇ ਪਾਣੀ ਝਾਰੇ ਅਤੇ ਖਸਰੇ ਦੇ ਨਿਕਲਣ 'ਤੇ ਹਥੌਲੇ ਕਰਾਏ ਜਾਂਦੇ ਸਨ। ਅਤੇ ਜੰਤਰ ਮੰਤਰ ਕਰਨ ਵਾਲਾ ਸਿਆਣਾ ਚਾਲੀ ਰੋਜ਼ੇ ਅਤੇ ਪੰਜਾਹ ਰੋਜ਼ੇ ਹਥੌਲਿਆਂ ਨਾਲ ਘਰਦਿਆਂ ਨੂੰ ਪਰਚਾਈ ਰੱਖਦਾ। ਅਤੇ ਅੱਗੇ ਹੈਗਾ, ਇਸ ਤੋਂ ਇਲਾਵਾ ਪਿੰਡ ਦੇ ਵਿੱਚ ਕਿਸੇ ਨੂੰ ਛਾਇਆ ਹੋਣ 'ਤੇ, ਮਤਲਬ ਕਿ ਕਿ ਆਪਾਂ ਕਹਿ ਦਿੰਦੇ ਵੀ ਜਿਵੇਂ ਕਿਸੇ ਨੂੰ ਵੀ ਇਹ ਚੀਜ਼ ਦੀ ਹ ਹਵਾ ਆ ਗਈ, ਇਹ ਵੀ ਕਹਿ ਦਿੰਦੇ ਨੇ ਕਈ, ਕੀ ਕਹਿੰਦੇ ਨੇ, ਇਹ ਚੀਜ਼ ਚਿੰਬੜ ਗਈ, ਠੀਕ ਹੈ। ਅਤੇ ਕਿਸੇ ਦੇ ਚਿੰਬੜਨ ਦਾ ਵਹਿਮ ਕੀਤਾ ਜਾਂਦਾ ਅਤੇ ਇਹ ਸਮਝਿਆ ਜਾਂਦਾ ਸੀ ਕਿ ਰੋਗੀ ਤਕੀਏ ਵਾਲੇ ਕਰੜੇ ਥਾਂ ਤੋਂ ਲੰਘ ਗਿਆ ਹੋਣਾ, ਜਾਂ ਕੋਈ ਰੋਗੀ ਦੇ ਅੰਦਰ ਕਿਸੇ ਨੂੰਹ ਦੇ ਵੜੀ ਹੋਈ ਹੋਣ ਬਾਰੇ ਵੀ ਦੱਸ ਦਿੰਦੇ ਨੇ, ਮਤਲਬ ਕਿ ਕਰੜੇ ਥਾਂ ਤੋਂ, ਮਤਲਬ ਕਹਿ ਸਕਦੇ ਵੀ ਜੇ ਕਿਸੇ ਨੂੰ ਟੂਣਾ ਟੱਪਾ ਕਰਿਆ ਵਾ ਹੁੰਦਾ, ਉਹਦੇ ਕੋਲੋਂ ਦੀ ਲੰਘ ਜਾਣਾ। ਅਤੇ ਅਜਿਹੇ ਸਮੇਂ ਇਲਾਜ ਨਾਲ ਕੀ ਕਰਵਾਉਂਦੇ ਸੀ? ਮੰਤਰ। ਝਾੜਿਆਂ ਅਤੇ ਧੂਣੀਆਂ ਦੇ ਵਿੱਚ ਜ਼ਿਆਦਾ ਵਿਸ਼ਵਾਸ ਰੱਖਿਆ ਜਾਂਦਾ। ਅਤੇ ਮੰਤਰ ਧੂਣੀ ਕਰਨ ਵਾਲੇ ਸਿਆਣੇ ਦਾ ਉਪਾਅ ਹੋਣ ਜਾਣ ਬਾਰੇ ਦੱਸਿਆ। ਟੱਬਰ ਦੇ ਮੋਹਰੀ ਬੰਦੇ ਨੂੰ ਕਹਿਣਾ ਕਿ ਵੱਡੇ ਵਡੇਰਿਆਂ ਨੇ ਆਪਣੀ ਮਾਨਤਾ ਕਰਵਾਉਣੀ ਹੈ ਅਤੇ ਉਹਨੂੰ ਭੁੱਲਣਾ ਨਹੀਂ। ਅਤੇ ਘਰ ਵਾਲੇ ਇਹ ਸਮਝਣ ਕਿ ਕੋਈ ਖ ਖਤਾ ਹੋ ਗਈ ਹੈ, ਭਾਵ ਕਿ ਕੋਈ ਉਹਨਾਂ ਤੋਂ ਭੁੱਲ ਹੋ ਗਈ ਹੈ। ਅਤੇ ਕਈ ਵਾਰੀ ਰੋਗੀ ਦੇ ਲੋਹੇ ਦੀਆਂ ਛੜੀਆਂ ਅਤੇ ਥੱਪੜ ਵੀ ਮਾਰੇ ਜਾਂਦੇ ਨੇ ਤਾਂ ਕਿ ਉਹਨੂੰ ਉਹ ਤੋਂ ਚੀਜ਼ ਦੂਰ ਹੋ ਜਾਵੇ। ਅਤੇ ਕੋਟਲੇ ਵਾਲੇ ਹੈਦਰ ਸ਼ੇਖ ਦੀ ਦਰਗਾਹ ਵਾਂਗ ਹੀ ਪੰਜਾਬ ਦੇ ਵਿੱਚ ਥਾਂ ਥਾਂ 'ਤੇ ਪੀਰਾਂ ਦੇ ਰੋਟ ਦਿੱਤੇ ਜਾਂਦੇ ਨੇ। ਰੋਟ ਭਾਵ ਕਿ ਜਿਹੜੀ ਕਿ ਮਿੱਠਾ ਘੋਲ ਕੇ ਕਾਫੀ ਵੱਡੀ, ਜਿਵੇਂ ਇੱਕ ਮੰਨੀ ਹੁੰਦੀ ਹੈ ਹੈ ਨਾ, ਮੰਨੀ ਦੇ ਤਰ੍ਹਾਂ ਉਹ ਵੱਡਾ ਹੁੰਦਾ, ਕਾਫੀ ਵੱਡਾ ਹੈ ਨਾ, ਉਹ ਪਕਾਇਆ ਜਾਂਦਾ, ਉਹਨੂੰ ਕਹਿੰਦੇ ਨੇ ਰੋਟ, ਠੀਕ ਹੈ, ਮਿੱਠੇ ਮਿੱਠੇ ਆਟੇ ਦਾ। ਅਤੇ ਲੋਕਾਂ ਵੱਲੋਂ ਅਜਿਹੀਆਂ ਥਾਵਾਂ ਤੋਂ ਪੁੱਤ ਮੰਗੇ ਜਾਂਦੇ ਨੇ ਅਤੇ ਕੀ ਅਤੇ ਫਿਰ ਮੰਨਤ ਪੂਰੀ ਹੋਣ 'ਤੇ ਫਿਰ ਚੌਂਕੀਆਂ ਭਰੀਆਂ ਜਾਂਦੀਆਂ ਨੇ ਅਤੇ ਭੁੰਜੇ ਸੌਂਇਆ ਜਾਂਦਾ, ਮਤਲਬ ਕਿ ਹੇਠਾਂ ਜ਼ਮੀਨ 'ਤੇ ਸੋਇਆ ਜਾਂਦਾ। ਅਤੇ ਅਜਿਹੀਆਂ ਥਾਵਾਂ ਉੱਤੇ ਇਕਾਦਸ਼ੀ ਆਦਿ ਦੇ ਮੌਕੇ 'ਤੇ ਮੇਲੇ ਵੀ ਲਗਾਏ ਲੱਗਦੇ ਨੇ। ਅਤੇ ਇਸੇ ਤਰ੍ਹਾਂ ਪਿੰਡ ਦੇ ਵਿੱਚ ਸਿੱਧ ਬਾਬੇ ਦੀ ਸਮਾਧੀ ਵਰਗੀਆਂ ਥਾਵਾਂ ਵੀ ਨੇ, ਜਿੱਥੇ ਲੋਕ ਮੰਨਤਾਂ ਮੰਨਦੇ ਨੇ, ਕੋਈ ਨੁਕਸਾਨ ਹੋਣ 'ਤੇ ਜਾਂ ਕੋਈ ਪੁੱਛਾ ਪੁੱਛਣ 'ਤੇ ਪਾਂਧੇ ਦਾ ਸਹਾਰਾ ਲੈਂਦੇ ਨੇ। ਕਈ ਉਹ ਬੁੱਢੀਆਂ ਤੋਂ ਚੋਖਾ ਦਾਨ ਪੁੰਨ ਵੀ ਲ- ਲੈ ਕੇ ਤਿੱਤਰ ਵੀ ਹੋ ਜਾਂਦੇ ਨੇ ਕਈ ਵਾਰ। ਅਤੇ ਇਸ ਤੋਂ ਇਲਾਵਾ ਪਿੰਡ ਦੇ ਮਤਲਬ ਕਿ ਜਿਹੜੇ ਉੱਥੇ ਰਹਿੰਦੇ ਨੇ, ਇਸ ਤੋਂ ਇਲਾਵਾ ਪਿੰਡ ਦੇ ਲੋਕ ਨਵੀਆਂ ਬਹੂਆਂ ਨੂੰ ਇੱਲਾ ਬਿੱਲਾ ਤੋਂ ਬਚਾਉਣ ਅਤੇ ਅਠਰਾਹ ਤੋਂ ਬਚਾਉਣ ਦੇ ਲਈ ਸਿਆਣਿਆਂ ਤੋਂ ਤਵੀਤ ਵੀ ਕਰਵਾਉਂਦੇ ਨੇ। ਮਤਲਬ ਕਿ ਅਤੇ ਜਿਹੜੇ ਕਿ ਸਿੱਧਾਂ ਦੀ ਸਮਾਧ 'ਤੇ ਜਿਹੜੀ ਕਿ ਛਟੀਆਂ ਖੇਲ ਖਿਡਾਉਣ ਵੀ ਲੈ ਕੇ ਜਾਂਦੇ ਹੁੰਦੇ ਨੇ ਵਿਆਹ ਤੋਂ ਦੂਜੇ ਦਿਨ, ਠੀਕ ਹੈ। ਅਤੇ ਡੰਗਰਾਂ ਦੇ ਇਲਾਜ ਵੀ ਟੂਣਿਆਂ ਨਾਲ ਕੀਤੇ ਜਾਂਦੇ ਅਤੇ ਪਿੰਡ ਵਾਸੀਆਂ ਉੱਤੇ ਕਈ ਤਰ੍ਹਾਂ ਦੇ ਬੰਧਨ ਵੀ ਲਾਏ ਜਾਂਦੇ ਨੇ। ਅਤੇ ਬੁੱਧਵਾਰ ਨੂੰ ਪਿੱਪਲ ਨੂੰ ਪਾਣੀ ਦੇਣ, ਗਾਂ ਨੂੰ ਪਿੰਨੀਆਂ ਚਾਰਨੀਆਂ, ਗ੍ਰਹਿਣ ਸਮੇਂ ਜਦੋਂ ਗ੍ਰਹਿਣ ਲੱਗਦਾ ਫਟੇ ਪੁਰਾਣੇ ਕੱਪੜੇ ਮਰਾਸੀਆਂ ਅਤੇ ਗੰਧੀਲੀਆਂ ਨੂੰ ਦੇਣ 'ਤੇ ਕੰਮ ਕੀਤੇ ਜਾਂਦੇ ਨੇ।
ਅਤੇ ਕਿਸੇ ਮਰੇ ਨਿਮਿਤ ਕੱਪੜੇ ਗਰੀਬਾਂ ਵਿੱਚ ਵੰਡਣੇ, ਮਤਲਬ ਕਿ ਅਗਰ ਕੋਈ ਮਰਿਆ ਤਾਂ ਉਹਦੇ ਕੱਪੜੇ, ਅਤੇ ਸ਼ਰਾਧਾਂ ਵਿੱਚ ਪੰਡਤਾਂ ਨੂੰ ਦਸਵੀਂ ਦੇ ਸ਼ਰਾਧਾਂ ਵਿੱਚ ਪੰਡਤਾਂ ਨੂੰ ਦੇਣੇ, ਦਸਵੀਂ ਵਾਲੇ ਦਿਨ ਗੁਰਦੁਆਰੇ ਦੇ ਭਾਈ ਨੂੰ ਦੇਣੇ, ਵੀਰ ਵਾਲੇ ਦਿਨ ਸਾਈਂ ਨੂੰ ਖੀਰ ਖਵਾਉਣ ਵੱਡੇ ਵੱਡੇ ਧਰਮ ਕਰਮ ਸਮਝੇ ਜਾਂਦੇ ਨੇ। ਜੇਕਰ ਫਿਰ ਵੀ ਚੰਗੇ ਦਿਨ ਨਾ ਆਉਣ ਤਾਂ ਲੋਕ ਇਸ ਨੂੰ ਕਿਸਮਤ ਸਮਝ ਕੇ ਸਬਰ ਕਰ ਲੈਂਦੇ ਨੇ। ਮਤਲਬ ਕਿ ਇਹ ਸਾਰੀ ਚੀਜ਼ ਕਰਦੇ ਨੇ ਤਾਂ ਕਿ ਉਹਨਾਂ ਦੇ ਵਧੀਆ ਦਿਨ ਆਉਣ। ਜੇ ਕੁਛ ਨਹੀਂ ਐਵੇਂ ਹੁੰਦਾ ਤਾਂ ਉਹ ਐਸਾ ਸਬਰ ਕਰ ਲੈਂਦੇ ਨੇ ਫਿਰ। ਅਤੇ ਇਸ ਤਰ੍ਹਾਂ ਨਿਬੰਧਕਾਰ ਨੇ ਆਪਣੇ ਪਿੰਡ ਦੇ ਇਸ਼ਟਾਂ ਦੀ ਗੱਲ ਕਰਦੇ ਹਾਂ, ਇਸ ਦਾ ਅਜਿਹਾ ਸਧਾਰਨੀਕਰਨ ਕੀਤਾ ਕਿ ਇਸ ਦੇ ਵਿੱਚੋਂ ਸਾਨੂੰ ਸਾਰੇ ਪੰਜਾਬ ਦੀ ਤਸਵੀਰ ਹੈ ਜਿਹੜੀ ਕਿ ਝਲਕਦੀ ਦਿਖਾਈ ਦਿੰਦੀ ਆ। ਅਤੇ ਕਹਾਣੀਕਾਰ ਨੇ ਵਿਸ਼ੇ ਨੂੰ ਵਿਅੰਗਾਤਮਕ ਅਤੇ ਹਾਸ ਰਸੀ ਅੰਦਾਜ਼ ਦੇ ਵਿੱਚ ਪੇਸ਼ ਕੀਤਾ, ਜਿਹਦੇ ਨਾਲ ਇਹ ਕਾਫੀ ਰੋਚਕ ਅਤੇ ਪ੍ਰਭਾਵਸ਼ਾਲੀ ਬਣ ਗਿਆ। ਅਤੇ ਸਮੁੱਚੇ ਤੌਰ 'ਤੇ ਇਸ ਨਿਬੰਧ ਦਾ ਵਿਸ਼ਾ ਮੌਲਿਕ ਹੈ, ਯਥਾਰਥਕ ਹੈ, ਵਿਅੰਗਾਤਮਕ ਅਤੇ ਰਚਨਾਤਮਕ ਹੈ।